ਦੇ ਬਾਹਰ ਵੱਡੀ ਵਾਰਦਾਤ ਵਾਪਰੀ ਹੈ। ਜੀ ਹਾਂ, ਇੱਕ ਵਿਅਕਤੀ ਦੇ ਵੱਲੋਂ ਮੱਥਾ ਟੇਕ ਕੇ ਤੇ ਬਾਹਰ ਆਣ ਕੇ ਆਪਣੇ ਆਪ ਨੂੰ ਗੋਲੀ ਮਾਰ ਲਈ ਗਈ ਹੈ। ਦੱਸ ਦਈਏ ਕਿ ਇੱਕ ਵੀਆਈਪੀ ਜਿਹੜਾ ਆ ਉਹ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਣ ਆਇਆ ਸੀ ਤੇ ਉਸ ਦਾ ਗਨਮੈਨ ਬਾਹਰ ਖੜਾ ਸੀਗਾ। ਉਸ ਦਾ ਹੀ ਪਿਸਤੌਲ ਕੱਢ ਕੇ ਤੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਆਪਣੇ ਆਪ ਨੂੰ ਗੋਲੀ ਮਾਰ ਲਈ ਗਈ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤੁਸੀਂ ਦੇਖ ਹੀ ਸਕਦੇ ਹੋ ਜਿੱਥੋਂ ਅਸੀਂ ਦਰਬਾਰ ਸਾਹਿਬ ਦੇ ਅੰਦਰ ਦਾਖਲ ਹੋਈਦਾ ਹੈ, ਦਰਬਾਰ ਸਾਹਿਬ ਦੇ ਅੰਦਰ ਐਂਟਰ ਹੋਈਦਾ ਹੈ ਤੇ ਉੱਥੇ ਬਾਹਰ ਹੀ ਜਿੱਥੇ ਪਾਰਕਿੰਗ ਵੀ ਹੈ, ਜਿੱਥੇ ਗੱਡੀਆਂ ਆਣ ਕੇ ਕੋਈ ਵੀਆਈਪੀ ਆਉਂਦਾ ਹੈ ਤਾਂ ਇੱਥੇ ਗੱਡੀਆਂ ਲੱਗਦੀਆਂ ਨੇ। ਦੇਖ ਸਕਦੇ ਹੋ ਤੁਸੀਂ ਇਹ ਤਸਵੀਰਾਂ ਤੇ ਇੱਥੇ ਸਵੇਰੇ ਹੀ ਵੱਡੀ ਵਾਰਦਾਤ ਵਾਪਰੀ ਹੈ। ਜੀ ਹਾਂ, ਇੱਕ ਵਿਅਕਤੀ ਦੇ ਵੱਲੋਂ ਗੋਲੀ ਮਾਰ ਲਈ ਗਈ ਹੈ। ਗਨਮੈਨ ਦਾ ਪਿਸਤੌਲ ਕੱਢਿਆ ਗਿਆ ਔਰ ਆਪਣੇ ਆਪ ਨੂੰ ਗੋਲੀ ਮਾਰ ਲਈ ਗਈ ਹੈ ਔਰ ਕ੍ਰਿਟੀਕਲ ਹਾਲਤ ਸੀ ਉਸ ਦੀ। ਪੁਲਿਸ ਦਾ ਕਹਿਣਾ ਹੈ ਕਿ ਉਸ ਨੂੰ ਗੁਰੂ ਨਾਨਕ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦਾ ਇਲਾਜ ਚੱਲ ਰਿਹਾ। ਹਾਲਤ ਕਾਫੀ ਗੰਭੀਰ ਦੱਸੀ ਜਾ ਰਹੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸਿਆ ਜਾ ਰਿਹਾ ਕਿ ਕਿਸੇ ਜੱਜ ਦਾ ਗਨਮੈਨ ਸੀਗਾ ਜਿਹਦਾ ਪਿਸਤੌਲ ਕੱਢ ਕੇ ਤੇ ਬੰਦੇ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਦਰਬਾਰ ਸਾਹਿਬ ਦੇ ਅੰਦਰ ਪਹਿਲਾਂ ਮੱਥਾ ਟੇਕਣ ਗਿਆ। ਤੁਸੀਂ ਦੇਖ ਹੀ ਸਕਦੇ ਹੋ ਕਿ ਇਹ ਉਹ ਜਗ੍ਹਾ ਆ ਜਿੱਥੇ ਗੱਡੀਆਂ ਆਣ ਕੇ ਖੜਦੀਆਂ ਨੇ, ਤਾਂ ਉਹ ਸਾਹਮਣੇ ਸ੍ਰੀ ਦਰਬਾਰ ਸਾਹਿਬ ਦਾ ਜਿਹੜਾ ਗੇਟ ਹੈ, ਉੱਥੋਂ ਸੰਗਤਾਂ ਅੰਦਰ ਦਾਖਲ ਹੁੰਦੀਆਂ ਨੇ ਨਤਮਸਤਕ ਹੋਣ ਵਾਸਤੇ। ਤਾਂ ਇੱਥੇ ਬਾਹਰ ਆਣ ਕੇ ਉਹਨੇ ਪਹਿਲਾਂ ਅੰਦਰ ਮੱਥਾ ਟੇਕਿਆ, ਮੱਥਾ ਟੇਕ ਕੇ ਆਣ ਕੇ ਬਾਹਰ ਜਿਹੜਾ ਆ ਉਹ ਗਨਮੈਨ ਸੀ, ਗਨਮੈਨ ਦੇ ਗੋਲੀ ਉਹਦਾ ਪਿਸਤੌਲ ਕੱਢ ਕੇ ਤੇ ਆਪਣੇ ਆਪ ਨੂੰ ਗੋਲੀ ਮਾਰ ਲਈ ਗਈ ਹੈ ਉਸ ਵਿਅਕਤੀ ਦੇ ਵੱਲੋਂ। ਹਾਲਾਂਕਿ ਵਿਅਕਤੀ ਕੌਣ ਹੈ, ਕਿੱਥੋਂ ਆਇਆ ਸੀ, ਇਸ ਦੀ ਅਜੇ ਜਾਂਚ ਚੱਲ ਰਹੀ ਹੈ। ਇਸ ਦੇ ਬਾਰੇ ਦੇ ਵਿੱਚ ਕੋਈ ਵੀ ਅਜੇ ਤੱਕ ਖੁਲਾਸਾ ਜਿਹੜਾ ਆ ਉਹ ਨਹੀਂ ਹੋ ਪਾਇਆ, ਪਰ ਬੜੀ ਹੀ ਮੰਦਭਾਗੀ ਘਟਨਾ ਜਿਹੜੀ ਹੈ ਦਰਬਾਰ ਸਾਹਿਬ ਦੇ ਬਾਹਰ ਵਾਪਰੀ ਹੈ। ਇੱਕ ਵਿਅਕਤੀ ਨੇ ਆਪਣੇ ਆਪ ਨੂੰ ਗੋਲੀ ਮਾਰ ਕੇ ਤੇ ਆਪਣੀ ਜੀਵਨ ਲੀਲਾ ਜਿਹੜੀ ਉਹ ਸਮਾਪਤ ਕਰ ਲਈ ਗਈ ਹੈ। ਹੁਣ ਪੁਲਿਸ ਵੀ ਜਾਂਚ ਕਰ ਰਹੀ ਹੈ, ਆਸ-ਪਾਸ ਪੁਲਿਸ ਦਾ ਪਹਿਰਾ ਜਿਹੜਾ ਉਹ ਸਖਤ ਕਰ ਦਿੱਤਾ ਗਿਆ। ਤਾਂ ਮੇਰੇ ਨਾਲ ਮੇਰੇ ਸਹਿਯੋਗੀ ਅਕਸ਼ੇ ਜੁੜ ਚੁੱਕੇ ਨੇ। ਤਾਂ ਅਕਸ਼ੇ, ਵੱਡੀ ਵਾਰਦਾਤ ਵਾਪਰੀ ਹੈ, ਕਿਵੇਂ ਦੇਖਦੇ ਹੋ, ਆਖਿਰਕਾਰ ਵਿਅਕਤੀ ਕੌਣ ਸੀ ਜਿਹਨੇ ਗਨਮੈਨ ਦਾ ਪਿਸਤੌਲ ਕੱਢ ਕੇ ਆਪਣੇ ਆਪ ਨੂੰ ਗੋਲੀ ਮਾਰ ਲਈ ਹੈ?
ਬਿਲਕੁਲ ਜਸਪਾਲ, ਜੇਕਰ ਅਸੀਂ ਇਸ ਵਿਅਕਤੀ ਦੀ ਗੱਲ ਕਰਦੇ ਹਾਂ ਤਾਂ ਜ਼ਰੂਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਦਰਸ਼ਨ ਦੀਦਾਰੇ ਕਰਨ ਵਾਸਤੇ ਇਹ ਵਿਅਕਤੀ ਜ਼ਰੂਰ ਆਇਆ ਸੀਗਾ, ਸ਼ਰਧਾਲੂ ਤੌਰ ਦੇ ਉੱਤੇ ਆਇਆ ਸੀਗਾ। ਤਾਂ ਦਰਸ਼ਨ ਕਰਨ ਤੋਂ ਬਾਅਦ ਜਦੋਂ ਇਹ ਬਾਹਰ ਆਉਂਦਾ ਤਾਂ ਇੱਕੋ ਦਮ ਜੋ ਦੇਖਦਾ ਕਿ ਇੱਕ ਵੀਆਈਪੀ ਜਦੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਲਈ ਅੰਦਰ ਜਾਂਦਾ ਤਾਂ ਉਸਦਾ ਜੋ ਗਨਮੈਨ ਬਾਹਰ ਖੜਾ ਹੁੰਦਾ, ਤਾਂ ਇਸ ਵਿਅਕਤੀ ਵੱਲੋਂ ਉਸ ਗਨਮੈਨ ਦਾ ਪਿਸਟਲ ਖੋਹ ਕੇ ਜਿਹੜਾ ਆਪਣੇ ਆਪ ਨੂੰ ਗੋਲੀ ਮਾਰ ਦਿੱਤੀ ਜਾਂਦੀ ਹੈ। ਤਾਂ ਹਾਲਾਂਕਿ ਕਿਸੇ ਦੇ ਨਾਲ ਵੀ ਇਸ ਵੱਲੋਂ ਕੋਈ ਗੱਲਬਾਤ ਨਹੀਂ ਕੀਤੀ ਜਾਂਦੀ, ਨਾ ਇਸ ਵੱਲੋਂ ਇਹ ਦੱਸਿਆ ਜਾਂਦਾ ਕਿ ਉਹ ਕਿੱਥੋਂ ਆਇਆ, ਕਿੱਥੋਂ ਦਾ ਰਹਿਣ ਵਾਲਾ ਜਾਂ ਕੀ ਦਿੱਕਤ ਪਰੇਸ਼ਾਨੀ ਹੈਗੀ ਆ। ਸਿਰਫ ਤਾਂ ਸਿਰਫ ਗੁਰੂ ਸਾਹਿਬ ਜੀ ਦੇ ਦਰਸ਼ਨ ਦੀਦਾਰੇ ਕਰਕੇ ਤਾਂ ਬਾਹਰ ਆ ਕੇ ਗੋਲਡਨ ਪਲਾਜ਼ੇ ਦੇ ਵਿੱਚ ਇਸ ਵੱਲੋਂ ਇੱਕ ਮੁਲਾਜ਼ਮ ਦੇ, ਜੋ ਕਹਿ ਸਕਦੇ ਹਾਂ ਕਿ ਇੱਕ VIP ਜਦੋਂ ਆਉਂਦਾ ਹੈ ਤਾਂ ਉਸਦੇ ਜਿਹੜੇ ਮੁਲਾਜ਼ਮ ਹੁੰਦੇ ਨੇ, ਹਥਿਆਰਬੰਦ ਜਿਹੜੇ ਮੁਲਾਜ਼ਮ ਹੁੰਦੇ ਨੇ, ਜਿਨ੍ਹਾਂ ਕੋਲ ਹਥਿਆਰ ਹੁੰਦੇ ਨੇ, ਤਾਂ ਉਹਨਾਂ ਮੁਲਾਜ਼ਮਾਂ ਨੂੰ ਬਾਹਰ ਖੜਨਾ ਪੈਂਦਾ। ਤਾਂ ਜਦੋਂ ਉਹਨਾਂ ਦੇ ਗਨਮੈਨ ਬਾਹਰ ਖੜੇ ਸਨ ਤਾਂ ਇਸ ਵਿਅਕਤੀ ਵੱਲੋਂ ਉਸਦੇ ਪਿਸਟਲ ਖੋਹ ਕੇ, ਮੁਲਾਜ਼ਮ ਦੀ ਪਿਸਟਲ ਖੋਹ ਕੇ, ਸਰਕਾਰੀ ਪਿਸਟਲ ਕਹਿ ਸਕਦੇ ਹਾਂ, ਉਹ ਖੋਹ ਕੇ ਆਪਣੇ ਆਪ ਨੂੰ ਗੋਲੀ ਮਾਰ ਦਿੱਤੀ ਗਈ। ਤਾਂ ਬਹੁਤ ਹੀ ਮੰਦਭਾਗੀ ਖਬਰ ਕਹਿ ਸਕਦੇ ਹਾਂ ਦਿਨ ਵੇਲੇ ਹੀ, ਕਿਉਂਕਿ ਜਿੱਥੇ ਕਿ ਲੱਖਾਂ ਦੀ ਤਾਦਾਦ ਦੇ ਗੁਰੂ ਘਰ ਵਿਖੇ ਨਤਮਸਤਕ ਹੋਣ ਲਈ ਸੰਗਤ ਆਉਂਦੀ ਹੈ, ਤਾਂ ਉੱਥੇ ਸੰਗਤ ਦੇ ਵਿੱਚ ਗੋਲਡਨ ਪਲਾਜ਼ੇ ਦੇ ਵਿੱਚ ਇੱਕ ਵਿਅਕਤੀ ਵੱਲੋਂ ਆਪਣੀ ਆਤਮ ਹੱਤਿਆ ਕਰ ਲੈਣੀ ਜਾਂ ਕਹਿ ਲਈਏ ਕਿ ਗੋਲੀ ਮਾਰਨੀ, ਕਿਉਂਕਿ ਹਾਲੇ ਤਾਂ ਕਾਫੀ ਜ਼ਿਆਦਾ ਸਿਚੁਏਸ਼ਨ ਜੋ ਉਸ ਵਿਅਕਤੀ ਦੀ ਕ੍ਰਿਟੀਕਲ ਹੈਗੀ ਆ, ਸਿਰ ਦੇ ਵਿੱਚ ਗੋਲੀ ਵੱਜੀ ਹੈ ਜਸਪਾਲ। ਤਾਂ ਜ਼ਰੂਰ ਵਾਹਿਗੁਰੂ ਅੱਗੇ ਤਾਂ ਆਪਾਂ ਵੀ ਅਰਦਾਸ ਕਰਾਂਗੇ ਕਿ ਵੀਰ ਬਚ, ਜੋ ਉਸਦੀ ਜਾਨ ਉਹ ਬਚ ਸਕੇ, ਲੇਕਿਨ ਹਾਲਾਤ ਹਜੇ ਤੱਕ ਬਹੁਤ ਕ੍ਰਿਟੀਕਲ ਹੈਗੇ ਨੇ। ਪੁਲਿਸ ਲਗਾਤਾਰ ਜਾਂਚ ਕਰਦੀ ਦਿਖਾਈ ਦੇ ਰਹੀ ਹੈ। ਪੁਲਿਸ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਪੜਤਾਲ ਕਰ ਰਹੇ ਹਾਂ, ਜਾਂਚ ਕਰ ਰਹੇ ਹਾਂ, ਲੇਕਿਨ ਜਿਹੜਾ ਗਨਮੈਨ ਸੀਗਾ, ਕੀ ਗਨਮੈਨ ਕੋਲੋਂ ਆਪਣੀ ਪਿਸਟਲ ਵੀ ਨਹੀਂ ਸੰਭਾਲੀ ਗਈ? ਇਹ ਵੀ ਇੱਕ ਸਵਾਲ ਜ਼ਰੂਰ ਖੜਾ ਹੁੰਦਾ, ਕਿਉਂਕਿ ਜੋ ਆਪਾਂ ਕਹਿ ਲਈਏ ਕਿ ਆਪਾਂ ਗਨਮੈਨ ਜਦੋਂ ਲੈਂਦੇ ਹਾਂ, ਸਰਕਾਰ ਕੋਲੋਂ ਇੱਕ ਦਰਖਾਸਤ ਲਾਉਂਦੇ ਹਾਂ ਕਿ ਸਾਨੂੰ ਗਨਮੈਨ ਚਾਹੀਦੇ ਆ, ਤਾਂ ਗਨਮੈਨ ਨੂੰ ਘੱਟੋ ਘੱਟ ਜਦੋਂ ਟ੍ਰੇਨਿੰਗ ਹੁੰਦੀ ਆ ਤਾਂ ਇੰਨੀ ਕੁ ਤਾਂ ਜ਼ਰੂਰ ਹੋਣਾ ਚਾਹੀਦਾ ਕਿ ਆਪਣਾ ਹਥਿਆਰ ਹੈ ਜਿਹੜਾ ਕਿਸ ਤਰੀਕੇ ਦੇ ਨਾਲ ਸੰਭਾਲ ਕੇ ਰੱਖਣਾ। ਲੇਕਿਨ ਉਸ ਨੌਜਵਾਨ ਵੱਲੋਂ ਗਨਮੈਨ ਦਾ ਸਰਕਾਰੀ ਹਥਿਆਰ ਖੋਹ ਕੇ ਜਿਹੜਾ ਆਪਣੇ ਉੱਤੇ ਜਿਹੜੀ ਆ ਗੋਲੀ ਮਾਰ ਲਿੱਤੀ ਗਈ ਹੈ। ਤਾਂ
ਨਹੀਂ ਅਕਸ਼ੇ, ਉਦੋਂ ਭਿਣਕ ਨਹੀਂ ਪਈ ਜਦੋਂ ਉਹ ਵਿਅਕਤੀ ਉਹਦਾ ਪਿਸਤੌਲ ਕੱਢਦਾ ਹੈ? ਆਖਰਕਾਰ ਇੱਥੇ ਪਿਸਤੌਲ ਲਾਇਆ ਹੁੰਦਾ, ਐਡਾ ਸੌਖਾ ਤਾਂ ਨਹੀਂ ਕੱਢ ਲੈਣਾ, ਤਾਂ ਉਹ ਗਨਮੈਨ ਨੂੰ ਭਿਣਕ ਨਹੀਂ ਪਈ? ਉਹਨੇ ਮਤਲਬ ਖੋਹਣ ਦੀ ਕੋਸ਼ਿਸ਼ ਨਹੀਂ ਕੀਤੀ? ਕਿਵੇਂ ਇਹ ਪੂਰੀ ਘਟਨਾ ਵਾਪਰ ਗਈ?
ਆਪਣਾ ਇੱਥੇ ਅਸੀਂ ਜ਼ਰੂਰ ਇਹ ਚੀਜ਼ ਜ਼ਰੂਰ ਦੱਸਣੀ ਚਾਹਾਂਗੇ ਜਸਪਾਲ, ਜਿਸ ਤਰੀਕੇ ਦੇ ਨਾਲ ਜਦੋਂ ਇਸ ਵਿਅਕਤੀ ਵੱਲੋਂ ਅੰਦਰੋਂ ਮੱਥਾ ਟੇਕ ਕੇ ਗੁਰੂ ਸਾਹਿਬ ਜੀ ਦੇ ਦਰਸ਼ਨ ਦੀਦਾਰੇ ਕਰਕੇ ਬਾਹਰ ਆਉਂਦਾ ਤਾਂ ਜਦੋਂ ਗਨਮੈਨ ਦਾ ਪਿਸਟਲ ਖੋਹਣ ਦੀ ਕੋਸ਼ਿਸ਼ ਕਰਦਾ ਤਾਂ ਜ਼ਰੂਰ ਉਸ ਗਨਮੈਨ ਵੱਲੋਂ ਵੀ ਆਪਣਾ ਪਿਸਟਲ ਬਚਾਇਆ ਜਾਂਦਾ, ਲੇਕਿਨ ਜੋ ਇਹ ਵਿਅਕਤੀ ਪਿਸਟਲ ਖੋਹਣ ਦੇ ਵਿੱਚ ਕਾਮਯਾਬ ਹੁੰਦਾ ਤਾਂ ਵੱਡੀ ਗੱਲ ਇਹ ਵੀ ਸਾਹਮਣੇ ਆਉਂਦੀ ਹੈ ਕਿ ਪਿਸਟਲ ਲੋਡ ਸੀਗਾ, ਕਿਉਂਕਿ ਜਿਸ ਤਰੀਕੇ ਦੇ ਨਾਲ ਖੋਹ ਕੇ ਉਸੇ ਵੇਲੇ ਫਾਇਰ ਕਰ ਦਿੱਤਾ ਗਿਆ ਇਸ ਵੱਲੋਂ। ਤਾਂ ਇਹ ਚੀਜ਼ ਜ਼ਰੂਰ ਆਪਾਂ ਕਹਿ ਸਕਦੇ ਹਾਂ ਜਾਂਚ ਦਾ ਵਿਸ਼ਾ ਹੈਗੀ ਆ, ਲੇਕਿਨ ਗਨਮੈਨ ਵੱਲੋਂ ਪ੍ਰਯਾਸ ਕੀਤਾ ਗਿਆ ਕਿ ਪਿਸਟਲ ਵਾਪਸ ਲੈ ਲਿੱਤਾ ਜਾਵੇ, ਲੇਕਿਨ ਜਿੰਨੀ ਦੇਰ ਨੂੰ ਉਹਨਾਂ ਵੱਲੋਂ ਜੋ ਕਹਿ ਸਕਦੇ ਹਾਂ ਕਿ ਧੱਕੇਸ਼ਾਹੀ ਜਾਂ ਇੱਕ ਦੂਸਰੇ ਦੇ ਨਾਲ ਇਹਨਾਂ ਦੀ ਹੋ ਰਹੀ ਸੀਗੀ ਆਪਸ ਦੇ ਵਿੱਚ ਕਿ ਪਿਸਟਲ ਖੋਹਣ ਨੂੰ ਲੈ ਕੇ ਗਨਮੈਨ ਵੀ ਜਿਹੜਾ ਅੱਗੇ ਵੱਧ ਕੇ ਉਸ ਨੂੰ ਕਹਿ ਰਿਹਾ ਸੀ, ਰੋਕ ਰਿਹਾ ਸੀਗਾ ਕਿ ਮੇਰਾ ਪਿਸਟਲ ਵਾਪਸ ਦੇ, ਤਾਂ ਇੰਨੀ ਦੇਰ ਨੂੰ ਹੀ ਉਸ ਵਿਅਕਤੀ ਵੱਲੋਂ ਗੋਲੀ ਮਾਰ ਦਿੱਤੀ ਗਈ। ਜਸਪਾਲ, ਤਾਂ
ਹੁਣ ਅਕਸ਼ੇ, ਕਿਵੇਂ ਦੇ ਹਾਲਾਤ ਨੇ ਗੋਲਡਨ ਪਲਾਜ਼ਾ ਦੇ ਵਿੱਚ? ਕਿਉਂਕਿ ਉਹੀ ਮੇਨ ਰਸਤਾ ਹੈ ਜਿੱਥੋਂ ਸਾਰੇ ਸ਼ਰਧਾਲੂ ਅੰਦਰ ਜਾਂਦੇ ਨੇ, ਤਾਂ ਇੱਥੇ ਕਿਵੇਂ ਦੇ ਹਾਲਾਤ ਨੇ? ਪੁਲਿਸ ਕਿੰਨੀ ਕੁ ਉੱਥੇ ਲਾ ਦਿੱਤੀ ਗਈ ਹੈ?
ਜਸਪਾਲ, ਪੁਲਿਸ ਜਿਹੜੀ ਆ ਸੰਬੰਧਿਤ ਚੌਂਕੀ ਜਾਂ ਥਾਣਾ ਜਿਹੜਾ ਹੈਗਾ ਉੱਥੇ ਤੈਨਾਤ ਹੈਗਾ। ਸਵੇਰ ਵੇਲੇ ਵੀ ਡੀਐਸਪੀ ਜੋ ਹੈਗੇ ਨੇ ਗਗਨਦੀਪ ਸਿੰਘ, ਉਹ ਵੀ ਉੱਥੇ ਮੌਜੂਦ ਸਨ। ਤਾਂ ਆਲਾ ਅਧਿਕਾਰੀ ਵੀ ਮੌਕੇ ਦਾ ਜਾਇਜ਼ਾ ਲੈਣ ਵਾਸਤੇ ਜ਼ਰੂਰ ਪਹੁੰਚ ਰਹੇ ਨੇ। ਤਾਂ ਸਿਕਿਉਰਿਟੀ ਦੀ ਗੱਲ ਕਰੀਏ ਤਾਂ ਸਿਕਿਉਰਿਟੀ ਜ਼ਰੂਰ ਉੱਥੇ ਵਧਾਈ ਗਈ ਹੋਈ ਆ। ਤਾਂ ਆਪਾਂ ਇਹ ਵੀ ਦੱਸ ਦਈਏ ਕਿ ਜਿਹੜਾ ਉਹ ਵਿਅਕਤੀ ਆ ਉਸ ਨੂੰ ਹਸਪੀਟਲ ਦੇ ਵਿੱਚ ਐਡਮਿਟ ਕਰਾ ਦਿੱਤਾ ਗਿਆ। ਤਾਂ ਪ੍ਰਸ਼ਾਸਨ ਦਾ ਇਹੀ ਕਹਿਣਾ ਕਿ ਹਾਲਾਤ ਜੋ ਕ੍ਰਿਟੀਕਲ ਨੇ ਉਸ ਵਿਅਕਤੀ ਦੇ, ਲੇਕਿਨ ਜ਼ਰੂਰ ਗੋਲੀ ਜਿਹੜੀ ਆ ਉਹ ਮੱਥੇ ਦੇ ਵਿੱਚ ਵੱਜੀ ਆ ਜਸਪਾਲ।
ਜੀ, ਤਾਂ ਬਿਲਕੁਲ ਵੱਡੀ ਵਾਰਦਾਤ ਵਾਪਰੀ ਹੈ ਔਰ ਬੜੀ ਹੀ ਮੰਦਭਾਗੀ ਇਹ ਘਟਨਾ ਵਾਪਰੀ ਹੈ। ਗੋਲਡਨ ਪਲਾਜ਼ਾ, ਜਿੱਥੋਂ ਸਾਰੇ ਅਸੀਂ ਅੰਦਰ ਡਿਊਟੀ ਦੇ ਵਿੱਚ ਦਾਖਲ ਹੁੰਦੇ ਆ ਨਤਮਸਤਕ ਹੋਣ ਦੇ ਵਾਸਤੇ, ਤਾਂ ਉੱਥੇ ਹੀ ਇਸ ਵਿਅਕਤੀ ਦੇ ਵੱਲੋਂ ਮੱਥਾ ਟੇਕ ਕੇ ਬਾਹਰ ਆਇਆ ਔਰ ਇੱਕ ਗਨਮੈਨ ਦਾ ਪਿਸਤੌਲ ਖੋਹ ਕੇ ਤੇ ਆਪਣੇ ਸਿਰ ਦੇ ਵਿੱਚ ਗੋਲੀ ਮਾਰ ਲਈ ਗਈ ਹੈ ਤੇ ਉਸ ਤੋਂ ਬਾਅਦ ਉਹਦੀ ਹਾਲਤ ਬਹੁਤ ਜ਼ਿਆਦਾ ਦੱਸਿਆ ਜਾ ਰਿਹਾ ਕ੍ਰਿਟੀਕਲ ਹੈ, ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ।
ਆਪਣੇ ਆਪ ਨੂੰ ਗੋਲੀ ਜਿਹੜਾ ਮਾਰ ਕੇ ਮਾਰੀ ਹੈ, ਜਿਸ ਸੰਬੰਧੀ ਜੇ ਟ੍ਰੀਟਮੈਂਟ ਲਈ ਉਹਨੂੰ ਗੁਰੂ ਨਾਨਕ ਹਸਪਤਾਲ ਭੇਜ ਦਿੱਤਾ ਗਿਆ।
ਸਰ, ਗੋਲੀ ਕਿੱਥੇ ਵੱਜੀ ਉਹਦੇ ਸਿਰ ਤੇ ਜਾਂ
ਗੋਲੀ ਜੋ ਮੁੱਢਲੀ ਕੋਸ਼ਿਸ਼ ਮੁਤਾਬਿਕ ਉਹ ਸਿਰ 'ਚ ਵੱਜੀ ਹੈ।
ਉਹ ਜਿੰਦਾ ਵਾ ਕਿ ਉਹਦੀ ਮੌਤ ਹੋ ਗਈ?
ਕ੍ਰਿਟੀਕਲ ਕੰਡੀਸ਼ਨ ਸੀ, ਉਹਨੂੰ ਗੁਰੂ ਨਾਨਕ ਦੇਵ ਹਸਪਤਾਲ ਭੇਜ ਦਿੱਤਾ ਗਿਆ।
ਅੱਛਾ, ਕਿਹਦੀ ਪਿਸਤੌਲ ਖੋਹ ਕੇ ਸਰ ਉਹਨੇ ਗੋਲੀ ਮਾਰੀ ਹੈ?
ਇਹ ਸਾਰਾ ਚੀਜ਼ ਵੈਰੀਫਾਈ ਕਰ ਰਹੇ
ਦੱਸਦੇ ਪਏ ਕਿਉਂਕਿ ਜੱਜ ਸਾਹਿਬ ਦਾ ਗਨਮੈਨ ਸੀ, ਉਹਦੀ ਪਿਸਤੌਲ
ਹਾਂ। ਇਸ ਚੀਜ਼ ਬਾਰੇ ਅਸੀਂ ਸਾਰਾ ਵੈਰੀਫਾਈ ਕਰ ਰਹੇ ਹਾਂ ਕੀ ਹੈ ਪ੍ਰੋਟੋਕੋਲ ਡਿਊਟੀ ਤੇ ਸੀ, ਕੌਣ ਸੀ, ਕਿਵੇਂ ਸੀ।
ਕਿੱਥੋਂ ਦਾ ਉਹਦੀ ਕੋਈ ਉਹਦਾ
ਕੋਈ ਨਹੀਂ, ਅਜੇ ਤੱਕ ਫਿਲਹਾਲ ਕੋਈ ਪਛਾਣ ਨਹੀਂ ਹੋਈ। ਇਹ ਪਛਾਣ ਹੋਏਗੀ ਜਲਦੀ ਪਛਾਣ ਕਰਾਂਗੇ।
ਕਿਤੇ ਮੰਦਬੁੱਧੀ ਨਹੀਂ ਸੀ ਸਰ ਉਹਨੇ ਇਸ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਦਿੱਤਾ?
ਅਜੇ ਇਸ ਬਾਰੇ ਕੁਝ ਨਹੀਂ ਕਹਿ ਸਕਦੇ, ਇਨਵੈਸਟੀਗੇਸ਼ਨ ਜਾਰੀ ਹੈ, ਇਸ ਬਾਰੇ ਦੱਸਾਂਗੇ।
ਇੰਨੀ ਸਿਕਿਉਰਿਟੀ ਹੋਣ ਦੇ ਬਾਵਜੂਦ ਵੀ ਐਵੇਂ ਦੀ ਘਟਨਾ ਕਿਵੇਂ ਦੇਖਦੇ?
ਦੇਖੋ ਜੀ, ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ, ਅਸੀਂ ਸਾਰਾ ਪਾਰਟ ਆਫ ਇਨਵੈਸਟੀਗੇਸ਼ਨ ਕਰ ਰਹੇ ਹਾਂ ਕੀ ਇਹ ਮਸਲਾ ਕੀ ਹੈ।
ਡਾਕਟਰ ਤੁਸੀਂ ਕੀ ਹਾਲਤ
ਅਸੀਂ ਫਿਲਹਾਲ ਇਹ ਕੋਈ ਨਹੀਂ ਦੱਸ ਸਕਦੇ, ਗੁਰੂ ਨਾਨਕ ਦੇਵ ਹਸਪੀਟਲ ਨੇ ਜੇਰ ਇਲਾਜ ਹੈ, ਉਹ ਦੇਖਦੇ ਠੀਕ ਹੈ।
ਤਾਂ ਬਿਲਕੁਲ।